ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਉਸ ਉੱਚੇ ਲੰਮੇ ਗੱਭਰੂ, ਸੋਹਣੇ ਸੁਨੱਖੇ ਗੱਭਰੂ ਦੀ, ਜਿਹਦੀ ਆਵਾਜ਼ ਨੇ ਹਰੇਕ ਦੁਨੀਆ ਦੇ ਕੋਨੇ ਵਿੱਚ, ਹਰੇਕ ਦੁਨੀਆ ਦੇ ਜਿਹੜੇ ਬੰਦੇ ਨੂੰ ਕੀਲ ਕੇ ਰੱਖ ਦਿੱਤਾ ਹੈ। ਉਹ ਆ ਵੀਰ ਰਾਜਵੀਰ ਜਵੰਦਾ। ਰਾਜਵੀਰ ਜਵੰਦਾ ਦਾ ਜਨਮ ਜਿਹੜਾ ਉਹ ਪਿੰਡ ਪੂਨਾ ਜਗਰਾਉਂ, ਜ਼ਿਲ੍ਹਾ ਲੁਧਿਆਣਾ, ਜੱਟ ਸਿੱਖ ਪਰਿਵਾਰ ਦੇ ਵਿੱਚ ਹੋਇਆ। ਉਸ ਦੇ ਪਿਤਾ ਦਾ ਨਾਮ ਸਰਦਾਰ ਕਰਮ ਸਿੰਘ ਜਵੰਦਾ, ਪੰਜਾਬ ਪੁਲਿਸ ਵਿੱਚ ਜੌਬ ਕਰਦੇ ਸੀ ਤੇ ਅੱਜ ਉਹ ਇਸ ਦੁਨੀਆ ਵਿੱਚ ਨਹੀਂ ਰਹੇ, ਕਿਉਂਕਿ 2021 ਵਿੱਚ ਉਹਨਾਂ ਦੀ ਡੈਥ ਹੋ ਗਈ ਏ। ਉਹਨਾਂ ਦੀ ਮਾਤਾ ਦਾ ਨਾਮ ਕਰਮਜੀਤ ਕੌਰ ਹੈ। ਰਾਜਵੀਰ ਜਵੰਦਾ ਦਾ ਕੱਦ 5 ਫੁੱਟ 10 ਇੰਚ ਹੈ। ਉਹਨਾਂ ਨੇ ਆਪਣੀ ਪੋਸਟ ਗ੍ਰੈਜੂਏਸ਼ਨ ਦੀ ਜਿਹੜੀ ਡਿਗਰੀ ਹੈ, ਥੀਏਟਰ ਅਤੇ ਟੀਵੀ ਡਿਪਾਰਟਮੈਂਟ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਪੂਰੀ ਕੀਤੀ, ਜਿੱਥੇ ਉਹਨਾਂ ਦੇ ਨਾਲ ਹੋਸਟਲ ਦੇ ਵਿੱਚ ਪੰਜਾਬੀ ਕਲਾਕਾਰ ਕੁਲਵਿੰਦਰ ਬਿੱਲਾ ਅਤੇ ਕੰਵਰ ਗਰੇਵਾਲ ਵੀ ਰਹਿੰਦੇ ਸਨ। ਉਹ ਉਹਨਾਂ ਦੇ ਸੀਨੀਅਰ ਸਨ ਅਤੇ ਉਹ ਤਿੰਨੇ ਹੀ ਮਿਊਜ਼ਿਕ ਦੀ ਜਿਹੜੀ ਉਹ ਕਲਾਸ ਇਕੱਠੇ ਹੀ ਲਾਉਂਦੇ ਸੀ। ਰਾਜਵੀਰ ਜਵੰਦਾ ਦੇ ਮਾਤਾ ਪਿਤਾ ਜਾਂ ਦਾਦਾ ਜੀ ਜਿਹੜਾ ਉਹ ਗਾਇਕੀ ਨੂੰ ਇੰਨਾ ਪਸੰਦ ਨਹੀਂ ਸੀ ਕਰਦੇ, ਇਸ ਕਰਕੇ ਉਹ ਚਾਹੁੰਦੇ ਸੀ ਕਿ ਰਾਜਵੀਰ ਜਵੰਦਾ ਜਿਹੜਾ ਉਹ ਸਰਕਾਰੀ ਨੌਕਰੀ 'ਤੇ ਲੱਗੇ। ਪੜ੍ਹਾਈ ਪੂਰੀ ਹੋਣ ਤੋਂ ਬਾਅਦ ਰਾਜਵੀਰ ਜਵੰਦਾ ਨੇ ਪੁਲਿਸ ਦੇ ਫਾਰਮ ਭਰੇ ਅਤੇ ਉਸ ਨੂੰ ਜਿਹੜੀ ਹੈ ਪੁਲਿਸ ਦੀ ਨੌਕਰੀ ਮਿਲ ਗਈ। ਇਸ ਕਰਕੇ ਉਹ ਛੇਤੀ ਹੀ ਟ੍ਰੇਨਿੰਗ ਉੱਪਰ ਚਲੇ ਗਏ, ਪਰ ਉਸ ਦੇ ਦੋਸਤ ਕੁਲਵਿੰਦਰ ਬਿੱਲਾ ਅਤੇ ਕੰਵਰ ਗਰੇਵਾਲ ਹਿੱਟ ਹੋ ਗਏ। ਪਰ ਜਦੋਂ ਰਾਜਵੀਰ ਜਵੰਦਾ ਟ੍ਰੇਨਿੰਗ ਤੋਂ ਵਾਪਸ ਆਇਆ ਤਾਂ ਉਸਨੇ ਵੀ ਆਪਣੇ ਇੱਕ ਗੀਤ ਰਾਹੀਂ ਜਿਹੜੀ ਉਹ ਐਂਟਰੀ ਮਾਰੀ, ਜਿਸ ਦਾ ਨਾਮ ਸੀ ਦੁੱਗ ਦੁੱਗ ਵਾਲੇ ਯਾਰ। ਉਹਨੇ ਇਹ ਗੀਤ ਜਿਹੜਾ ਯੂਟਿਊਬ ਉੱਪਰ ਅਪਲੋਡ ਕੀਤਾ, ਇਹ ਗੀਤ ਕਾਫੀ ਹਿੱਟ ਹੋਇਆ। ਇਸ ਤੋਂ ਬਾਅਦ ਕਈ ਮਿਊਜ਼ਿਕ ਕੰਪਨੀਆਂ ਉਸ ਨਾਲ ਸੰਪਰਕ ਕਰਨ ਲੱਗੀਆਂ। ਚਾਰ ਪੰਜ ਮਿਊਜ਼ਿਕ ਕੰਪਨੀਆਂ ਵਾਲੇ ਉਸ ਨੂੰ ਮਿਲੇ ਵੀ, ਪਰ ਕੋਈ ਵੀ ਗੱਲਬਾਤ ਸਿਰੇ ਨਾ ਲੱਗੀ। ਫਿਰ ਉਸ ਦੀ ਮੁਲਾਕਾਤ ਜਸਬੀਰ ਪਾਲ ਨਾਲ ਹੋਈ, ਜਿਨ੍ਹਾਂ ਨਾਲ ਟੀਮ ਬਣਾ ਕੇ ਉਸ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਜੱਸ ਰਿਕਾਰਡ ਕੰਪਨੀ ਬਣਾਈ ਗਈ। ਕੰਪਨੀ ਤੋਂ ਬਣਨ ਤੋਂ ਬਾਅਦ ਸੰਨ 2016 ਵਿੱਚ ਉਹਨਾਂ ਦਾ ਗੀਤ ਸ਼ਾਨਦਾਰ ਰਿਲੀਜ਼ ਹੋਇਆ। ਸ਼ਾਨਦਾਰ ਗੀਤ ਆਉਣ ਤੋਂ ਬਾਅਦ ਉਹਨਾਂ ਦੀ ਪੰਜਾਬੀ ਇੰਡਸਟਰੀ ਵਿੱਚ ਇੱਕ ਵੱਖਰੀ ਹੀ ਪਛਾਣ ਬਣ ਗਈ। ਇਹ ਗੀਤ ਇੰਨਾ ਹਿੱਟ ਹੋਇਆ ਕਿ ਰਾਜਵੀਰ ਜਵੰਦਾ ਦਾ ਇੱਕ ਤੋਂ ਇੱਕ, ਫਿਰ ਚੜ੍ਹਦੇ ਤੋਂ ਚੜ੍ਹਦਾ ਇੱਕ ਤੋਂ ਇੱਕ ਗੀਤ ਆਉਂਦਾ ਹੀ ਰਿਹਾ ਮਾਰਕੀਟ ਦੇ ਵਿੱਚ। ਉਹਨਾਂ ਦੇ ਹੋਰ ਵੀ ਕਾਫੀ ਗੀਤ ਹਿੱਟ ਹੋਏ, ਜਿਵੇਂ ਕਿ ਲੈਂਡਲੋਰਡ, ਕੰਗਣੀ, ਮੁੱਛਾਂ ਕੁੰਡੀਆਂ, ਅਣਖੀ ਅਤੇ ਹੋਰ ਵੀ ਗੀਤਾਂ ਰਾਹੀਂ ਉਹਨਾਂ ਨੇ ਲੋਕਾਂ ਦੇ ਦਿਲਾਂ ਵਿੱਚ ਛਾਪ ਛੱਡੀ। ਉਹਨਾਂ ਨੇ ਗੀਤਾਂ ਦੇ ਨਾਲ ਨਾਲ ਪੰਜਾਬੀ ਫਿਲਮਾਂ ਵਿੱਚ ਵੀ ਕੰਮ ਕਰਨਾ ਸ਼ੁਰੂ ਕਰ ਦਿੱਤਾ। 2018 ਵਿੱਚ ਸੂਬੇਦਾਰ, 2019 ਵਿੱਚ ਜਿੰਦ ਜਾਨ ਮਿੰਦੋ ਤਹਿਸੀਲਦਾਰਨੀ ਫਿਲਮ ਵਿੱਚ ਉਹਨਾਂ ਕਾਫੀ ਚੰਗਾ ਰੋਲ ਕੀਤਾ। ਹੁਣ ਗੱਲ ਕਰਦੇ ਹਾਂ ਉਹਨਾਂ ਨਾਲ ਜੁੜੀਆਂ ਕੁਝ ਦਿਲਚਸਪ ਗੱਲਾਂ ਬਾਰੇ। ਉਹਨਾਂ ਨੇ ਆਪਣੇ ਉਸਤਾਦ ਲਾਲੀ ਖਾਨ ਤੋਂ ਗਾਇਕੀ ਸਿੱਖੀ। ਉਹ ਜਦੋਂ ਉਹ ਪੜ੍ਹਦੇ ਹੁੰਦੇ ਸੀ ਤਾਂ ਯੂਨੀਵਰਸਿਟੀ ਦੇ ਵਿੱਚ ਉਹਨਾਂ ਨੇ ਭੰਗੜੇ ਨੂੰ ਪਰਫਾਰਮੈਂਸ ਕਰਦੇ ਸੀ ਅਤੇ ਰਾਜਵੀਰ ਜਵੰਦਾ ਦੀ ਇੱਕ ਹੋਰ ਸ਼ੌਂਕ ਸੀਗਾ, ਰਾਜਵੀਰ ਜਵੰਦਾ ਜਦੋਂ ਵੀ ਅਖਾੜਾ ਸਟੇਜ ਤੇ ਲਾਉਂਦਾ ਤਾਂ ਜਿਹਦੇ ਵਿਆਹ ਵਿੱਚ ਅਖਾੜਾ ਲਾਉਂਦਾ ਸੀ, ਉੱਥੇ ਇਹ ਗੱਲ ਅਕਸਰ ਹੀ ਕਰਿਆ ਕਰਦਾ ਸੀ ਕਿ ਜੇ ਮੈਂ ਅੱਜ ਇਸ ਵਿਆਹ ਵਿੱਚ ਅਖਾੜਾ ਲਾ ਕੇ ਚੱਲਿਆ ਕਿ ਪ੍ਰਮਾਤਮਾ ਕਿਰਪਾ ਕਰੇ ਤੇ ਮੈਂ ਇਸ ਜਿਹਦੇ ਵਿਆਹ ਵਿੱਚ ਅਖਾੜਾ ਲਾਇਆ, ਇਸ ਦੇ ਪੁੱਤ ਦੇ ਵਿਆਹ ਵਿੱਚ ਵੀ ਅਖਾੜਾ ਮੈਂ ਲਾਵਾਂ। ਇੱਕ ਵੀਰ ਦਾ ਹੋਰ ਬਹੁਤ ਵੱਡਾ ਸ਼ੌਂਕ ਸੀਗਾ ਆਫ ਰੋਡਿੰਗ ਦਾ। ਵੀਰ ਨੂੰ ਬਹੁਤ ਮਹਿੰਗੀਆਂ ਮਹਿੰਗੀਆਂ ਬਾਈਕਾਂ ਪਸੰਦ ਆ, ਇਸ ਕਰਕੇ ਬਹੁਤ ਵੱਡੀਆਂ ਵੱਡੀਆਂ ਬਾਈਕਾਂ ਵੀਰ ਦੇ ਕੋਲ ਹਨ। ਇਸ ਕਰਕੇ ਜਦੋਂ ਵੀ ਵੀਰ ਆਫ ਰੋਡਿੰਗ ਤੇ ਨਿਕਲਦਾ ਤਾਂ ਵੱਡੀ ਬਾਈਕ ਲੈ ਕੇ ਨਿਕਲਦਾ। ਇਸ ਕਾਰਨ ਜਦੋਂ ਵੀਰ ਪਿੱਛੇ ਆਫ ਰੋਡਿੰਗ ਤੇ ਨਿਕਲਿਆ ਆਪਦੀ ਬਾਈਕ ਲੈ ਕੇ, ਤਾਂ ਉਸ ਦੇ ਵਿੱਚ ਅਵਾਰਾ ਪਸ਼ੂ ਵੱਜੇ। ਇਸ ਕਰਕੇ ਵੀਰ ਨੂੰ ਕਾਫੀ ਸੱਟਾਂ ਲੱਗੀਆਂ ਤੇ ਵੀਰ ਹਸਪਤਾਲ ਵਿੱਚ ਦਾਖਲ ਹੈ। ਔਰ ਰਲ ਕੇ ਅਰਦਾਸ ਕਰੀਏ ਵੀਰ ਲਈ ਕਿ ਵੀਰ ਨੂੰ ਤੰਦਰੁਸਤੀ ਬਖਸ਼ੇ ਪ੍ਰਮਾਤਮਾ। ਇਸੇ ਤਰ੍ਹਾਂ ਵੀਰ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਹੋਵੇ, ਪ੍ਰਮਾਤਮਾ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ ਤੇ ਵੀਰ ਆਪਣੇ ਵਿੱਚ ਵਿਚਰੇ ਤੇ ਆਪਦੀ ਜਿਹੜੀ ਮਿੱਠੀ ਤੇ ਸੁਰੀਲੀ ਆਵਾਜ਼ ਨਾਲ ਲੋਕਾਂ ਦੀ ਸੇਵਾ ਕਰਦਾ ਰਹੇ। ਪ੍ਰਮਾਤਮਾ ਵੀਰ ਨੂੰ ਚੜ੍ਹਦੀ ਕਲਾ ਬਖਸ਼ੇ। ਆਓ ਆਪਾਂ ਰਲ ਕੇ ਅਰਦਾਸ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਪ੍ਰਮਾਤਮਾ ਵੀਰ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ।